ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ 22 ਨਵੰਬਰ 2024 ਤੇ ਟਾਈਮ ਕਰੀਬ 7:45 ਦੇ ਜਿਹੜੇ ਹੋਣ ਜਾ ਰਹੇ ਨੇ। ਗੱਲਬਾਤ ਮੌਸਮ ਨੂੰ ਲੈ ਕੇ ਕਰਾਂਗੇ, ਕਦੋਂ ਇਹਦੇ ਵਿੱਚ ਚੇਂਜ ਆਊਗਾ, ਕਦੋਂ ਜਿਹੜਾ ਬਦਲਾਅ ਦੇਖਣ ਨੂੰ ਮਿਲੂਗਾ। ਬੀਤੇ 24 ਘੰਟਿਆਂ ਦੌਰਾਨ ਜਿਹੜਾ ਤਹਾਂਖਲੇ ਮੌਸਮ ਨੇ ਪੰਜਾਬ ਨੂੰ ਮੁੜ ਤੋਂ ਘੇਰਨਾ ਸ਼ੁਰੂ ਕਰ ਦਿੱਤਾ ਗਾ। ਅੱਜ ਕਾਫੀ ਇਲਾਕਿਆਂ ਵਿੱਚ ਪੰਜਾਬ ਦੇ ਜਿਹੜਾ ਅਸਮਾਨ ਦੇ ਵਿੱਚ ਧੁੰਦਲਾਪਣ ਆ ਗਿਆ। ਜਿਹੜਾ ਨੀਲਾ ਅਸਮਾਨ ਪੱਛੋਂ ਹਵਾ ਖੁੱਲਣ ਨਾਲ ਜਿਹੜਾ ਦਿਖਣ ਲੱਗਿਆ ਸੀਗਾ, ਉਹਦੇ ਵਿੱਚ ਧੁੰਦਲਾਪਣ ਆ ਗਿਆ। ਕਿਉਂ ਆ ਗਿਆ? ਕਿਉਂਕਿ ਕੁਝ ਕੁ ਇਲਾਕਿਆਂ ਵਿੱਚ ਪੁਰੇ ਦੀ ਹਵਾ ਦੀ ਵਾਪਸੀ ਹੋਈ ਹੈ। ਪੁਰੇ ਦੀ ਹਵਾ ਜਿਹੜੀ ਉਹ ਮੱਠੀ ਮੱਠੀ ਜੀ ਚੱਲ ਰਹੀ ਹੈ, ਕੋਈ ਬਹੁਤੀ ਤੇਜ਼ ਨਹੀਂ ਹੈਗੀ, ਜਿਹਦਾ ਕਰਕੇ ਮੌਸਮ ਆ ਜਿਹੜਾ ਤਹਾਂਖਲਾ ਦੇ ਵਿੱਚ ਮੁੜ ਤੋਂ ਜਿਹੜੀ ਵਾਪਸੀ ਹੋ ਚੁੱਕੀ ਹੈ। ਹਾਲਾਂਕਿ ਜਿਹੜੀ ਇਹ ਧੁੰਦਲਾਪਣ ਵਾਤਾਵਰਨ ਦੇ ਵਿੱਚ ਇਹ ਜ਼ਿਆਦਾ ਲੰਮਾ ਟਾਈਮ ਨਹੀਂ ਟਿਕ ਸਕੂਗਾ, ਕਿਉਂਕਿ ਕੱਲ ਪੰਜਾਬ ਦੇ ਵਿੱਚ ਪੁਰੇ ਦੀ ਹਵਾ ਚੱਲਦੀ ਰਹਿਣੀ ਹੈ, ਜਿਹਦੇ ਕਾਰਨ ਕੱਲ ਨੂੰ ਵੀ ਧੁੰਦਲਾਪਣ ਆ ਜਿਹੜਾ ਪੰਜਾਬ ਦੇ ਅਸਮਾਨ ਵਿੱਚ ਇਸੇ ਤਰ੍ਹਾਂ ਵਿਖਾਈ ਦਿੰਦਾ ਰਹਿਣਾਗਾ। 24 ਦੀ ਦੁਪਹਿਰ ਤੱਕ ਜਿਹੜਾ ਇਸੇ ਤਰ੍ਹਾਂ ਦਾ ਮਾਹੌਲ, 24 ਨਵੰਬਰ ਦੁਪਹਿਰ ਤੱਕ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਿਆ ਰਹਿਣਾਗਾ। ਇਹਦੇ ਕਾਰਨ ਨਮੀ ਵਿੱਚ ਵੀ ਵਾਧਾ ਹੋ ਰਿਹਾ ਹੈਗਾ। ਹੋ ਸਕਦਾ ਤੜਕਸਾਰ ਥੋੜੇ ਬਹੁਤ ਜ਼ਿਲ੍ਹਿਆਂ ਵਿੱਚ, ਦੋ ਚਾਰ ਜ਼ਿਲ੍ਹਿਆਂ ਵਿੱਚ ਕਿਤੇ ਧੁੰਦ ਦੇਖਣ ਨੂੰ ਮਿਲ ਜਾਵੇ। ਹਾਲਾਂਕਿ ਜਿਵੇਂ ਪਹਿਲਾਂ ਵੱਡੇ ਪੱਧਰ ਤੇ ਧੁੰਦ ਆਈ ਸੀਗੀ, ਉਦਾਂ ਦੀ ਧੁੰਦ ਦੀ ਕੋਈ ਵੀ ਸੰਭਾਵਨਾ ਆਉਂਦੇ ਦਿਨਾਂ ਵਿੱਚ ਨਹੀਂ ਦਿਖਾਈ ਦੇ ਰਹੀ ਗੀ। ਲਗਭਗ ਨਵੰਬਰ ਦੇ ਅਖੀਰ ਤੱਕ ਕੋਈ ਵੀ ਵੱਡੇ ਪੱਧਰ ਤੇ ਧੁੰਦ ਦੀ ਉਮੀਦ ਨਹੀਂ ਜਾਪ ਰਹੀ ਗੀ, ਪਰ ਫਿਰ ਵੀ ਦੋ ਚਾਰ ਜ਼ਿਲ੍ਹਿਆਂ ਵਿੱਚ ਧੁੰਦ ਦੀ ਸੰਭਾਵਨਾ ਜਿਹੜੀ ਬਰਕਰਾਰ ਰਹਿ ਸਕਦੀ ਹੈਗੀ ਕੱਲ ਤੜਕਸਾਰ। ਪਰ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਸਾਫ਼ ਤੇ ਖੁਸ਼ਕ ਹੀ ਹੋਊਗਾ, ਪਰ ਧੁੰਦਲਾਪਣ ਅਸਮਾਨ ਦੇ ਵਿੱਚ ਜ਼ਰੂਰ ਦਿਖਾਈ ਦਿੰਦਾ ਰਹਿਣਾਗਾ, ਜਾਂ ਜ਼ਮੀਨੀ ਪੱਧਰ ਤੇ ਜਿਹੜਾ ਦੂਰ ਵਿਜ਼ੀਬਿਲਟੀ ਹੈ ਜਿਹੜੀ, ਉਹ ਧੁੰਦਲਾਪਣ ਜਾਂ ਜਿਹੜਾ ਦਿਖਾਈ ਦਿੰਦਾ ਰਹਿਣਾ ਜ਼ਮੀਨੀ ਪੱਧਰ ਤੇ ਵੀ। ਤੇ ਉਸ ਤੋਂ ਬਾਅਦ 24 ਨਵੰਬਰ ਦੀ ਦੁਪਹਿਰ ਤੋਂ ਬਾਅਦ ਇੱਕ ਪੱਛੋਂ ਹਵਾ ਜਿਹੜੀ ਖੁੱਲਣੀ ਸ਼ੁਰੂ ਹੋ ਜਾਣੀ ਹੈਗੀ। ਪਹਾੜ ਤੇ ਪੱਛੋਂ ਦੀ ਹਵਾ ਜਿਹੜੀ ਪੰਜਾਬ ਦੇ ਵਿੱਚ ਇੱਕ ਵਾਰੀ ਫੇਰ ਕੂਚ ਕਰੂਗੀ, ਜਿਹਦੇ ਨਾਲ ਅਸਮਾਨ ਫੇਰ ਨੀਲਾ ਹੋਣਾ ਸ਼ੁਰੂ ਹੋ ਜਾਣਾਗਾ। 24, 25, 26, 27 ਨਵੰਬਰ ਤੱਕ ਜਿਹੜੀ ਪਹਾੜ ਤੇ ਪੱਛੋਂ ਦੀ ਠੰਡੀ ਹਵਾ ਚੱਲਦੀ ਰਹਿਣੀ ਹੈ, ਜਿਹਦੇ ਕਾਰਨ 1-2 ਡਿਗਰੀ ਦਿਨ ਦੇ ਪਾਰੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੂਗੀ 24-25 ਨਵੰਬਰ ਤੋਂ, ਤੇ ਰਾਤਾਂ ਦੇ ਪਾਰੇ ਵਿੱਚ ਵੀ ਜਿਹੜਾ 10 ਡਿਗਰੀ ਪਹਿਲਾਂ, 9 ਡਿਗਰੀ, 8-9 ਡਿਗਰੀ ਪਹਿਲਾਂ ਵੀ ਰਿਕਾਰਡ ਹੋ ਚੁੱਕਿਆ ਹੈਗਾ, ਪਰ ਉਹ ਕਿਤੇ ਕਿਤੇ ਸੀਗਾ। ਹੁਣ ਜਦੋਂ ਗਿਰਾਵਟ ਆਊਗੀ ਰਾਤਾਂ ਦੇ ਪਾਰੇ ਵਿੱਚ, ਤਾਂ ਬਹੁਤੇ ਇਲਾਕਿਆਂ ਵਿੱਚ ਤੇ ਬਹੁਤੇ ਜ਼ਿਲ੍ਹਿਆਂ ਵਿੱਚ, ਪੰਜਾਬ ਦੇ, ਹਰਿਆਣਾ ਦੇ, ਉੱਤਰੀ ਰਾਜਸਥਾਨ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜਾ ਸਿੰਗਲ ਡਿਜਿਟ ਦੇ ਵਿੱਚ ਜਿਹੜਾ ਰਾਤਾਂ ਦਾ ਪਾਰਾ ਰਿਕਾਰਡ ਹੋਣਾ ਸ਼ੁਰੂ ਹੋ ਜਾਣਾ। ਕਹਿਣ ਦਾ ਭਾਵ 10 ਡਿਗਰੀ ਤੋਂ ਹੇਠਾਂ ਬਹੁਤੇ ਖੇਤਰਾਂ ਵਿੱਚ ਖਿਸਕ ਜਾਣਾ, ਤੇ ਕਿਤੇ ਕਿਤੇ ਹੁਣ ਜਿਹੜਾ ਰਾਤਾਂ ਦਾ ਪਾਰਾ ਗਾ ਉਹ 5-6 ਡਿਗਰੀ ਤੱਕ ਵੀ ਕਿਤੇ ਰਿਕਾਰਡ ਹੋ ਸਕਦਾ ਗਾ। ਕੱਲ ਨੂੰ ਕੋਈ ਵੀ ਚੇਂਜ ਦੀ ਸੰਭਾਵਨਾ ਨਹੀਂ ਹੈਗੀ, ਦਿਨ ਦੇ ਤੇ ਰਾਤਾਂ ਦੇ ਪਾਰੇ ਵਿੱਚ ਵਾਧਾ ਜਾਰੀ ਰਹਿਣਾਗਾ। ਪਰ ਜਿਵੇਂ ਹੀ 24-25 ਨਵੰਬਰ ਤੋਂ ਪੱਛੋਂ ਦੀ ਹਵਾ ਖੁੱਲੂਗੀ, ਤਾਂ 25 ਨਵੰਬਰ ਦੀ ਸਵੇਰ ਕਾਫੀ ਇਲਾਕਿਆਂ ਵਿੱਚ ਠੰਡੀ ਹੋ ਸਕਦੀ ਹੈਗੀ, ਤੇ ਰਾਤਾਂ ਦਾ ਪਾਰਾ ਜਿਹੜਾ 5 ਡਿਗਰੀ ਤੋਂ ਲੈ ਕੇ 10 ਡਿਗਰੀ ਵਿਚਕਾਰ ਜਿਹੜਾ ਰਿਕਾਰਡ ਹੋਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈਗੀ। ਸੋ ਪੱਛਮੀ ਸਿਸਟਮ ਦੀ ਜਾਂ ਮੀਂਹ ਦੀ ਗੱਲ ਕੀਤੀ ਜਾਵੇ, ਖੇਤੀਬਾੜੀ ਪੱਖ ਤੋਂ ਮੌਸਮ ਅਗਲੇ 8-9 ਦਿਨ ਜਿਹੜਾ ਖੁਸ਼ਕ ਹੀ ਰਹਿੰਦਾ ਜਾਪ ਰਿਹਾ, 7-8 ਦਿਨ ਖਾਸ ਕਰਕੇ। 30 ਨਵੰਬਰ ਦੇ ਲਾਗੇ ਇੱਕ ਪੱਛਮੀ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਹੈਗਾ, ਜਿਹੜਾ ਕਿ ਪਹਾੜੀ ਖੇਤਰਾਂ ਲਈ ਉਹ ਸਿਸਟਮ ਜਿਹੜਾ ਦਰਮਿਆਨੀ ਚਾਲ ਦਾ ਹੋਊਗਾ। ਕਾਫੀ ਇਲਾਕਿਆਂ ਵਿੱਚ ਲੰਮੇ ਵਕਫੇ ਬਾਅਦ ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਦੇ ਕਈ ਇਲਾਕਿਆਂ ਤੱਕ ਜਿਹੜੀ ਬਰਫ਼ਬਾਰੀ ਦੇਖਣ ਨੂੰ ਮਿਲੂਗੀ। ਚੰਗੀ ਬਰਫ਼ਬਾਰੀ ਦੀ ਸੰਭਾਵਨਾ 30 ਨਵੰਬਰ ਲਾਗੇ ਜਿਹੜੀ ਬਣਦੀ ਦਿਖਾਈ ਦੇ ਰਹੀ ਹੈਗੀ। ਪੰਜਾਬ ਦੇ ਵਿੱਚ ਇਹ ਸਿਸਟਮ ਦਾ ਜਿਹੜਾ ਹਲਕਾ ਅਸਰ ਦੇਖਣ ਨੂੰ ਮਿਲ ਸਕਦਾ, ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ ਤੇ ਛਿੜਕਾ ਛਰਾਟਾ ਜਿਹੜਾ ਦੇ ਸਕਦੇ ਹੈਗੇ। ਲੰਮੇ ਵਕਫੇ ਬਾਅਦ ਜਿਹੜਾ ਪੱਛਮੀ ਸਿਸਟਮ ਪਹਾੜੀ ਖੇਤਰਾਂ ਤੇ ਪੁੱਜੂਗਾ 30 ਨਵੰਬਰ ਦੇ ਲਾਗੇ, ਜਿਹਦੇ ਕਾਰਨ ਪਹਾੜਾਂ 'ਚ ਚੰਗੀ ਬਰਫ਼ਬਾਰੀ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਆ। ਮੈਦਾਨੀ ਖੇਤਰਾਂ 'ਚ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣਦੇ ਦਿਖਾਈ ਦੇ ਸਕਦੇ ਹੈਗੇ। ਹਾਲਾਂਕਿ ਅਸਾਰ ਆ ਜਿਹੜੇ ਘਟ ਵੀ ਸਕਦੇ ਆ। ਅਸਾਰ ਆ ਜਿਹੜੇ ਆਉਂਦੇ ਦਿਨਾਂ ਵਿੱਚ ਸਿਸਟਮ ਨੂੰ ਲੈ ਕੇ ਮੈਦਾਨੀ ਖੇਤਰਾਂ 'ਚ ਕਿੱਦਾਂ ਦਾ ਰੁਖ ਰਹੂਗਾ, ਉਹਦੇ ਹਿਸਾਬ ਨਾਲ ਜਿਹੜੇ ਬਦਲ ਵੀ ਸਕਦੇ ਨੇ, ਕਿਉਂਕਿ ਪਹਾੜੀ ਸਿਸਟਮਾਂ ਨੂੰ, ਜਿਹੜਾ ਪਹਾੜੀ ਖੇਤਰ ਨੇ ਉਹਨਾਂ ਨੂੰ ਤਾਂ ਪੱਛਮੀ ਸਿਸਟਮ ਚੰਗੀ ਬਰਫ਼ਬਾਰੀ ਨਾਲ ਪ੍ਰਭਾਵਿਤ ਕਰੂਗਾ ਹੀ ਕਰੂਗਾ। ਪਰ ਪੰਜਾਬ ਵਿੱਚ ਹਾਲਾਂਕਿ ਜਿਹੜੇ ਮੌਜੂਦਾ ਆਸਾਰ ਨੇ ਥੋੜ੍ਹੇ ਜਿਹੇ ਘੱਟ ਦਿਖਾਈ ਦੇ ਰਹੇ ਨੇ, ਪਰ ਫਿਰ ਵੀ ਕਿਤੇ ਕਿਤੇ ਗਰਜ ਚਮਕ ਨਾਲ ਨਿੱਕੀਆਂ ਮੋਟੀਆਂ ਕਾਰਵਾਈਆਂ ਜਾਂ ਛਿੜਕਾ ਛਰਾਟਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਇਦਾਂ ਦੀ ਉਮੀਦ ਬਣਦੀ ਜਾਪ ਰਹੀ ਆ ਆਉਂਦੇ ਦਿਨਾਂ ਦੇ ਵਿੱਚ। ਸੋ ਕੁੱਲ ਮਿਲਾ ਕੇ ਕਿਹਾ ਜਾਵੇ, ਕੱਲ੍ਹ ਤੱਕ ਕੋਈ ਵੀ ਰਾਹਤ ਦੀ ਸੰਭਾਵਨਾ ਨਹੀਂ ਹੈਗੀ ਧੁੰਦਲੇ ਮੌਸਮ ਤੋਂ। ਪੁਰੇ ਦੀ ਹਵਾ ਚੱਲਦੀ ਰਹਿਣੀ ਹੈ, ਕਿਤੇ ਕਿਤੇ ਹੋ ਸਕਦਾ ਤੜਕਸਾਰ ਦੋ ਚਾਰ ਜ਼ਿਲ੍ਹਿਆਂ ਵਿੱਚ ਕਿਤੇ ਧੁੰਦ ਵੀ ਬਣ ਜਾਵੇ, ਪਰ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਖੁਸ਼ਕ ਹੀ ਹੋਊਗਾ ਤੇ ਧੁੰਦਲਾਪਣ ਇਦਾਂ ਹੀ ਜਾਰੀ ਰਹੂਗਾ। 24 ਨਵੰਬਰ ਦੁਪਹਿਰ ਤੋਂ ਪਹਾੜ ਤੇ ਪੱਛਮ ਦੀ ਠੰਡੀ ਹਵਾ ਖੁੱਲ੍ਹਣੀ ਸ਼ੁਰੂ ਹੋ ਜਾਣੀ ਹੈ, ਜਿਹਦੇ ਕਰਕੇ ਦਿਨ ਦੇ ਪਾਰੇ ਵਿੱਚ ਵੀ ਹਲਕੀ ਗਿਰਾਵਟ ਆਊ ਤੇ ਰਾਤਾਂ ਦੇ ਪਾਰੇ ਵਿੱਚ ਵੀ 24-25 ਨਵੰਬਰ ਤੋਂ ਜਿਹੜੀ ਹਲਕੀ ਗਿਰਾਵਟ ਰਾਤਾਂ ਦੇ ਪਾਰੇ ਵਿੱਚ ਵੀ ਜਿਹੜੀ ਦੇਖਣ ਨੂੰ ਮਿਲੂਗੀ, ਜਿਹਦੇ ਨਾਲ ਰਾਤਾਂ ਦੀ ਹਲਕੀ ਠੰਡਕ ਜਿਹੜੀ ਸ਼ੁਰੂਆਤ ਹੋਊਗੀ। ਪਰ ਜਿਵੇਂ ਹੀ ਪੱਛਮੀ ਸਿਸਟਮ ਨੇੜੇ ਆਊਗਾ 28-29 ਦੇ ਲਾਗੇ, ਤਾਂ ਪਹਾੜ ਤੇ ਪੱਛੋਂ ਦੀ ਹਵਾ ਜਿਹੜੀ ਫੇਰ ਤੋਂ ਮੱਠੀ ਪੈਣੀ ਸ਼ੁਰੂ ਹੋ ਜਾਣੀ ਆ। ਪੁਰੇ ਦੀ ਹਵਾ ਫੇਰ ਜਿਹੜੀ ਪੰਜਾਬ ਦਾ ਰੁਖ ਕਰੂਗੀ, ਜਿਹਦੇ ਕਾਰਨ ਨਮੀ ਵਿੱਚ ਫੇਰ ਤੋਂ ਵਾਧਾ ਹੋਊਗਾ। ਪਰ 30 ਨਵੰਬਰ ਲਾਗੇ ਜਦੋਂ ਕੋਈ ਸਿਸਟਮ ਪਹਾੜੀ ਖੇਤਰਾਂ ਤੇ ਪੁੱਜੂਗਾ ਤਾਂ ਪੰਜਾਬ ਦੇ ਵਿੱਚ ਉਹੀ ਨਮੀ ਆ ਜਿਹੜੀ ਇਕੱਠੀ ਹੋਊਗੀ 2-3 ਦਿਨਾਂ ਤੋਂ 28, 29, 30 ਦੇ ਲਾਗੇ ਜਿਹੜੀ ਨਮੀ ਇਕੱਠੀ ਹੋਊਗੀ, ਉਹਦੇ ਨਾਲ ਗਰਜ ਚਮਕ ਵਾਲੇ ਬੱਦਲ ਜਿਹੜੇ ਬਣਦੇ ਦਿਖਾਈ ਦੇ ਸਕਦੇ ਆ ਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਦੀ ਆਸ ਉਮੀਦ ਜਿਹੜੀ ਲੰਮੇ ਵਕਫੇ ਬਾਅਦ ਬਣਦੀ ਦਿਖਾਈ ਦੇ ਰਹੀ ਹੈਗੀ, ਖਾਸ ਕਰਕੇ 30 ਨਵੰਬਰ ਦੇ ਲਾਗੇ। ਇੱਕ ਦਿਨ ਅੱਗੇ ਜਾਂ ਪਿੱਛੇ ਵੀ ਹੋ ਸਕਦਾ। ਬਾਕੀ ਲਗਾਤਾਰ ਅਪਡੇਟ ਕਰਦੇ ਰਹਾਂਗੇ ਸਿਸਟਮ ਨੂੰ ਲੈ ਕੇ ਜੋ ਵੀ ਆਊਗਾ 30 ਨਵੰਬਰ ਦੇ ਲਾਗੇ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ Mosam Punjab Da ਚੈਨਲ ਦੇ ਨਾਲ ਜੀ। ਧੰਨਵਾਦ।